ਲਾਜ ਰੱਖੋ ਸੇਵਕਾਂ ਦੀ। ਹੱਥਾਂ ਬੇਰਾਂ ਦੇ ਵਿੱਚੋਂ ਤਾਰਿਆ ਭੀਲਣੀ ਮਾਈ ਨੂੰ, ਮੈਨੂੰ ਵੀ ਤਾਰੋ Guru Ravidass Ji, ਸਾਨੂੰ ਵੀ ਤਾਰੋ, ਲਾਜ ਰੱਖੋ ਸੇਵਕਾਂ ਦੀ। ਜੂਠਿਆਂ ਬੇਰਾਂ ਦੇ ਵਿੱਚੋਂ ਤਾਰਿਆ ਸ਼ਬਰੀ ਮਾਈ ਨੂੰ, ਸਾਨੂੰ ਵੀ ਤਾਰੋ Guru Ravidass Ji, ਸਾਨੂੰ ਵੀ ਤਾਰੋ, ਲਾਜ ਰੱਖੋ ਸੇਵਕਾਂ ਦੀ। ਉੱਚੇ ਚੜ੍ਹ ਕੇ ਕਬੀਰ ਵਾਜਾਂ ਮਾਰਦੇ, ਕਿੱਥੇ ਚੱਲੇ Guru Ravidass Ji, ਕਿੱਥੇ ਚੱਲੇ, ਲਾਜ ਰੱਖੋ ਸੇਵਕਾਂ ਦੀ। ਉੱਚੇ ਚੜ੍ਹ ਕੇ ਕਬੀਰ ਵਾਜਾਂ ਮਾਰਦੇ, ਕਿੱਥੇ ਚੱਲੇ Guru Ravidass Ji, ਕਿੱਥੇ ਚੱਲੇ, ਲਾਜ ਰੱਖੋ ਸੇਵਕਾਂ ਦੀ। ਸਾੜੀਆਂ ਦੇ ਵਿੱਚੋਂ ਤੁਸੀਂ ਤਾਰਿਆ ਦ੍ਰੋਪਦਾ ਮਾਈ ਨੂੰ, ਸਾਨੂੰ ਵੀ ਤਾਰੋ Guru Ravidass Ji, ਸਾਨੂੰ ਵੀ ਤਾਰੋ, ਲਾਜ ਰੱਖੋ ਸੇਵਕਾਂ ਦੀ। ਸਾੜੀਆਂ ਦੇ ਵਿੱਚੋਂ ਤੁਸੀਂ ਤਾਰਿਆ ਦ੍ਰੋਪਦਾ ਮਾਈ ਨੂੰ, ਸਾਨੂੰ ਵੀ ਤਾਰੋ Guru Ravidass Ji, ਸਾਨੂੰ ਵੀ ਤਾਰੋ, ਲਾਜ ਰੱਖੋ ਸੇਵਕਾਂ ਦੀ। ਉੱਚੇ ਚੜ੍ਹ ਕੇ ਕਬੀਰ ਵਾਜਾਂ ਮਾਰਦੇ, ਕਿੱਥੇ ਚੱਲੇ Guru Ravidass Ji, ਕਿੱਥੇ ਚੱਲੇ, ਲਾਜ ਰੱਖੋ ਸੇਵਕਾਂ ਦੀ। ਉੱਚੇ ਚੜ੍ਹ ਕੇ ਕਬੀਰ ਵਾਜਾਂ ਮਾਰਦੇ, ਕਿੱਥੇ ਚੱਲੇ Guru Ravidass Ji, ਕਿੱਥੇ ਚੱਲੇ, ਲਾਜ ਰੱਖੋ ਸੇਵਕਾਂ ਦੀ। ਦੇ ਵਿੱਚੋਂ ਤੁਸੀਂ ਤਾਰਿਆ ਧੰਨੇ ਭਾਈ ਨੂੰ, ਮੈਨੂੰ ਵੀ ਤਾਰੋ Guru Ravidass Ji, ਮੈਨੂੰ ਵੀ ਤਾਰੋ, ਲਾਜ ਰੱਖੋ ਸੇਵਕਾਂ ਦੀ। ਪੱਥਰਾਂ ਦੇ ਵਿੱਚੋਂ ਤੁਸੀਂ ਤਾਰਿਆ ਧੰਨੇ ਭਾਈ ਨੂੰ, ਮੈਨੂੰ ਵੀ ਤਾਰੋ Guru Ravidass Ji, ਮੈਨੂੰ ਵੀ ਤਾਰੋ, ਲਾਜ ਰੱਖੋ ਸੇਵਕਾਂ ਦੀ। ਉੱਚੇ ਚੜ੍ਹ ਕੇ ਕਬੀਰ ਵਾਜਾਂ ਮਾਰਦੇ, ਕਿੱਥੇ ਚੱਲੇ Guru Ravidass Ji, ਕਿੱਥੇ ਚੱਲੇ, ਲਾਜ ਰੱਖੋ ਸੇਵਕਾਂ ਦੀ। ਉੱਚੇ ਚੜ੍ਹ ਕੇ ਕਬੀਰ ਵਾਜਾਂ ਮਾਰਦੇ, ਕਿੱਥੇ ਚੱਲੇ Guru Ravidass Ji ਕਿੱਥੇ ਚੱਲੇ, ਲਾਜ ਰੱਖੋ ਸੇਵਕਾਂ ਦੀ। ਤਤਿਆਂ ਥੰਮਾਂ ਦੇ ਵਿੱਚ ਤਾਰਿਆ ਪ੍ਰਹਲਾਦ ਨੂੰ, ਮੈਨੂੰ ਵੀ ਤਾਰੋ guru ravidas ji, ਮੈਨੂੰ ਵੀ ਤਾਰੋ, ਲਾਜ ਰੱਖੋ ਸੇਵਕਾਂ ਦੀ। ਤਤਿਆਂ ਥੰਮਾਂ 'ਚ ਤੁਸੀਂ ਤਾਰਿਆ ਪ੍ਰਹਲਾਦ ਨੂੰ, ਮੈਨੂੰ ਵੀ ਤਾਰੋ guru ravidas ji, ਮੈਨੂੰ ਵੀ ਤਾਰੋ, ਲਾਜ ਰੱਖੋ ਸੇਵਕਾਂ ਦੀ। ਉੱਚੇ ਚੜ੍ਹ ਕੇ ਕਬੀਰ ਵਾਜਾਂ ਮਾਰਦੇ, ਕਿੱਥੇ ਚੱਲੇ guru ravidas ji, ਕਿੱਥੇ ਚੱਲੇ, ਲਾਜ ਰੱਖੋ ਸੇਵਕਾਂ ਦੀ। ਉੱਚੇ ਚੜ੍ਹ ਕੇ ਕਬੀਰ ਵਾਜਾਂ ਮਾਰਦੇ, ਕਿੱਥੇ ਚੱਲੇ guru ravidas ji, ਕਿੱਥੇ ਚੱਲੇ, ਲਾਜ ਰੱਖੋ ਸੇਵਕਾਂ ਦੀ। ਹੱਥ 'ਚ ਕਮੰਡਲੀ ਤੇ ਮੋਢੇ ਉੱਤੇ ਕੰਬਲੀ, ਕਿੱਥੇ ਚੱਲੇ guru ravidas ji, ਕਿੱਥੇ ਚੱਲੇ, ਲਾਜ ਰੱਖੋ ਸੇਵਕਾਂ ਦੀ। ਹੱਥ 'ਚ ਕਮੰਡਲੀ ਤੇ ਮੋਢੇ ਉੱਤੇ ਕੰਬਲੀ, ਕਿੱਥੇ ਚੱਲੇ guru ravidas ji, ਕਿੱਥੇ ਚੱਲੇ, ਲਾਜ ਰੱਖੋ ਸੇਵਕਾਂ ਦੀ।